Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅ, ਬਟਾਲਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੇ ਦਿਨੀ ਬਟਾਲਾ ਦੇ ਜਲੰਧਰ ਰੋਡ ਨੇੜੇ ਐਕਸਿਸ ਬੈਂਕ ਦੇ ਕੋਲ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਕ ਐਨ ਆਰ ਆਈ ਵੀਰ ਨੂੰ ਗੱਡੀ ਚਲਾਉਂਦਿਆਂ ਹਾਰਟ ਅਟੈਕ ਆ ਗਿਆ ਅਤੇ ਉਸ ਵੀਰ ਦੀ ਗੱਡੀ ਦੇ ਵੱਲੋਂ ਅ, ਜ਼ਬਰਦਸਤ ਐਕਸੀਡੈਂਟ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਇੱਕ ਮੋਟਰਸਾਈਕਲ ਸਵਾਰ ਦੇ ਵਿੱਚ ਵੱਜਣ ਤੋਂ ਬਾਅਦ ਉਹ ਤਿੰਨ ਚਾਰ ਖੜੀਆਂ ਗੱਡੀਆਂ ਦੇ ਵਿੱਚ ਜਾ ਵੱਜੀ ਅਤੇ ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਰਮੇਸ਼ ਭਾਟੀਆ ਦੀ ਬਟਾਲਾ ਤੋਂ ਵਿਸ਼ੇਸ਼ ਰਿਪੋਰਟ।
ਕਿਰਪਾਲ ਸਿੰਘ ਜੀ।
ਭਾਜੀ, ਕੀ ਗੱਲਬਾਤ ਹੋਈ ਸਾਰੀ ਗੱਡੀ ਦਾ?
ਭਾਜੀ, ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼, ਤੇ ਪਿੱਛੋਂ ਸਫਾਰੀ ਗੱਡੀ ਆਈ ਆ। ਉਹਨੇ, ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ ਚਾਰ ਪੰਜ ਗੱਡੀਆਂ ਸਾਰੀਆਂ ਧੂ ਕੇ ਅੱਗੇ ਮਤਲਬ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ, ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ ਦਸ ਵੀਹ ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉਹ ਤਾਂ ਲੋਕ ਬੱਚੇ ਦਾ?
ਸ਼ਾਇਦ ਵੇਖ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੋਣਾ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ?
ਜ਼ਖਮੀ ਕਿੰਨੇ ਕੁ ਹੋਏ ਨੇ?
ਦੋਵੇਂ ਹੀ ਪਿਛਲੇ, ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ। ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ, ਹੁਣ ਪਤਾ ਨਹੀਂ। ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ, ਫਿਰ ਪਤਾ ਲੱਗੇਗਾ।
ਉਹ ਨਾ ਪੰਦਰਾਂ ਵੀਹ ਮਿੰਟ ਪਹਿਲਾਂ ਇੱਕ ਅ, ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ। ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜ਼ਨ ਆ। ਇਹਨੂੰ ਕੋਈ ਗੱਡੀ 'ਚ ਬੈਠਿਆ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਤੇ ਉਹ ਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ। ਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ। ਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹਸਪੀਟਲ ਲਿਆਂਦਾ ਮੌਕੇ 'ਤੇ। ਬਾਕੀ ਐਸ ਐਚ ਓ ਸਿਟੀ ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਹੈ।
ਤੇ ਕਿੰਨੇ ਜ਼ਖਮੀ ਹੋਏ ਸਰ ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਤੇ ਬਾਕੀ ਬਚਾਅ ਹੀ ਹੈ ਜੀ।